ਸਭ ਤੋਂ ਪਹਿਲਾਂ ਚੱਲਦੇ ਹਾਂ ਫੇਜ਼ 6 ਦੇ ਹਸਪਤਾਲ ਦੇ ਵਿੱਚ, ਜਿੱਥੇ ਮਰੀਜ਼ਾਂ ਦੇ ਬੈਠਣ ਵਾਸਤੇ ਪੁਖਤਾ ਇੰਤਜ਼ਾਮ ਕੀਤੇ ਗਏ। ਦਰਅਸਲ ਫੇਜ਼ 6 ਦਾ ਹਸਪੀਟਲ ਜਿਹੜਾ ਕਿ ਮਿਆਰੀ ਪੱਧਰ ਦਾ ਹਸਪੀਟਲ ਹੈ, ਜਿੱਥੇ ਹਰ ਸਹੂਲਤ ਹੈ ਅਤੇ ਮਰੀਜ਼ਾਂ ਦੀ ਗਿਣਤੀ ਦੇ ਵਿੱਚ ਆਏ ਦਿਨ ਵਾਧਾ ਹੋ ਰਿਹਾ ਹੈ। ਇਸੇ ਕਰਕੇ ਕੁਝ ਕਾਰੋਬਾਰੀਆਂ ਨੇ ਇਹ ਕੋਸ਼ਿਸ਼ ਕੀਤੀ, ਇਹ ਉਪਰਾਲਾ ਕੀਤਾ ਕਿ ਜਿਹੜੇ ਮਰੀਜ਼ ਉੱਥੇ ਆਉਂਦੇ ਹਨ, ਉਹਨਾਂ ਨੂੰ ਬੈਠਣ ਵਿੱਚ ਜਾਂ ਫਿਰ ਆਪਣੀ ਵੇਟਿੰਗ ਨੂੰ ਉਡੀਕ ਕਰਨ ਵਿੱਚ ਕੋਈ ਸਮੱਸਿਆ ਨਾ ਆਵੇ। ਰੀਅਲ ਐਸਟੇਟ ਕਾਰੋਬਾਰੀ ਤੇ ਸਮਾਜ ਸੇਵਾ ਦੇ ਕੰਮ ਵਿੱਚ ਹਮੇਸ਼ਾ ਮੋਹਰੀ ਰਹਿਣ ਵਾਲੇ ਜਨਤਾ ਲੈਂਡ ਪ੍ਰਮੋਟਰ ਪ੍ਰਾਈਵੇਟ ਲਿਮਟਿਡ ਦੇ ਤਰਫੋਂ 30 ਲੱਖ ਰੁਪਏ ਦੀ ਲਾਗਤ ਦੇ ਨਾਲ mohali ਦੇ ਫੇਜ਼ 6 ਵਿਖੇ ਸਥਿਤ ਸਰਕਾਰੀ ਹਸਪਤਾਲ ਦੇ ਮਰੀਜ਼ ਉਡੀਕ ਘਰ ਲਈ ਲੋੜੀਂਦੇ ਸਮਾਨ ਸਮੇਤ 30 ਲੱਖ ਰੁਪਏ ਦੀ ਲਾਗਤ ਦੇ ਨਾਲ ਅਤੀ ਆਧੁਨਿਕ ਘਰ ਬਣਾਇਆ ਗਿਆ। ਇੱਥੇ ਇਹ ਗੱਲ ਜ਼ਿਕਰਯੋਗ ਹੈ ਕਿ ਇਸ ਮਰੀਜ਼ ਉਡੀਕ ਘਰ ਦੇ ਵਿੱਚ ਜਿੱਥੇ 100 ਤੋਂ ਵੱਧ ਮਰੀਜ਼ ਰੋਜ਼ਾਨਾ ਬੈਠਣ ਦੀ ਸਮਰੱਥਾ ਹੈ, ਦੇ ਲਈ ਇੱਕ ਏਅਰ ਕੰਡੀਸ਼ਨ, ਇੱਕ LED ਸਮੇਤ ਕੁੱਲ 30 ਲੱਖ ਦੀ ਲਾਗਤ ਵਾਲਾ ਸਮਾਨ ਵੀ ਮੁਹੱਈਆ ਕਰਵਾਇਆ ਗਿਆ। ਇਸ ਵੇਟਿੰਗ ਹਾਲ ਦੇ ਵਿੱਚ ਮਰੀਜ਼ਾਂ ਦੇ ਬੈਠਣ ਲਗਭਗ 100 ਕੁਰਸੀਆਂ, ਗਰਮੀ ਤੋਂ ਰਾਹਤ ਲਈ ਚਾਰ ਪੱਖੇ, ਦੋ ਏਸੀ ਵੀ ਲਗਾਏ ਗਏ ਹਨ, ਜੋ ਇਲਾਜ ਲਈ ਆਉਣ ਵਾਲੇ ਮਰੀਜ਼ਾਂ ਨੂੰ ਆਰਾਮਦਾਇਕ ਮਾਹੌਲ ਮਿਲ ਸਕੇ। ਇਸ ਮੌਕੇ ਤੇ ਰੱਖੇ ਗਏ ਸੰਖੇਪ ਪਰੰਤੂ ਪ੍ਰਭਾਵਸ਼ਾਲੀ ਸਮਾਗਮ ਦੌਰਾਨ ਵਿਧਾਇਕ ਕੁਲਵੰਤ ਸਿੰਘ ਨੇ ਕੰਪਨੀ ਵੱਲੋਂ ਬਣਾਇਆ ਗਿਆ ਇਹ ਮਰੀਜ਼ ਉਡੀਕ ਘਰ ਮਰੀਜ਼ਾਂ ਨੂੰ ਸਮਰਪਿਤ ਕੀਤਾ। ਇਸ ਮੌਕੇ ਤੇ ਡਾਕਟਰ ਸਤਿੰਦਰ ਸਿੰਘ ਭਮਰਾ, ਪਰਮਜੀਤ ਸਿੰਘ ਚੌਹਾਨ ਤੋਂ ਇਲਾਵਾ doctor Bhavneet Bharti, principal medical college, doctor Sangeeta Jain, civil surgeon Mohali, doctor HS Cheema, SMO, doctor Parminder Singh, SMO, Sukhwinder Singh Sandhu, chief engineer Kuldeep Singh Samana, doctor Kuldeep Singh ਤੋਂ ਇਲਾਵਾ ਹੋਰ ਪਤਵੰਤੇ ਸੱਜਣ ਵੀ ਹਾਜ਼ਰ ਸਨ।
ਅੱਜ ਸਰਕਾਰੀ ਹਸਪੀਟਲ ਜਿਹੜਾ ਸਾਡਾ 6 ਫੇਜ਼ ਹੈ ਔਰ ਜਿਹੜਾ ਸਰਕਾਰੀ ਮੈਡੀਕਲ ਕਾਲਜ ਤੇ ਵੀ ਚੱਲ ਰਿਹਾ, ਡਾਕਟਰ ਅੰਬੇਡਕਰ ਮੈਡੀਕਲ ਕਾਲਜ ਵੀ ਇਹਦੇ ਵਿੱਚ ਹੀ ਚੱਲ ਰਿਹਾ ਹੈ, ਤੇ ਉਹਦੇ ਵਿੱਚ ਮੈਂ ਅੱਜ ਜਿਹੜਾ ਇਹ ਸ਼ੁਰੂਆਤ ਕਰਵਾਈ ਹੈ, ਵੇਟਿੰਗ ਰੂਮ ਆ ਜਿਹੜਾ ਪੇਸ਼ੈਂਟ ਵਾਸਤੇ ਵੇਟਿੰਗ ਰੂਮ ਆ ਜਿਹੜਾ, ਉਹ ਬਣਾ ਕੇ ਦਿੱਤਾ ਹੈ। ਮੇਰੀ ਆਪਣੀ ਕੰਪਨੀ ਜਨਤਾ ਲੈਂਡ ਪ੍ਰਮੋਟਰ ਲਿਮਟਿਡ JLPL ਨੇ 30 ਲੱਖ ਰੁਪਏ ਦੀ ਲਾਗਤ ਦੇ ਨਾਲ, ਜਿਹਦੇ ਵਿੱਚ ਡਾਕਟਰ SS ਭਮਰਾ ਜੀ ਖੜ੍ਹੇ ਨੇ, ਪਰਮਜੀਤ ਸਿੰਘ ਜੀ ਖੜ੍ਹੇ ਨੇ, ਸਾਡੇ ਇੰਜੀਨੀਅਰਸ ਨੇ, ਇਹਨਾਂ ਨੇ ਦਿਨ ਰਾਤ ਇੱਕ ਕਰਕੇ ਮਿਹਨਤ ਕਰਕੇ ਇਹ ਜਿਹੜਾ ਸ਼ੈੱਡ ਬਣਾਇਆ। ਤੁਸੀਂ ਦੇਖਿਆ ਵੀ ਇਹ ਜਿਹੜਾ ਸ਼ੈੱਡ ਹੈ, ਇਹ ਅਤੀ ਆਧੁਨਿਕ ਸਹੂਲਤਾਂ ਦੇ ਨਾਲ ਭਰਪੂਰ ਹੈ ਔਰ ਤੁਸੀਂ ਇੱਦਾਂ ਦਾ ਸ਼ੈੱਡ ਆ ਜਿਹੜਾ ਪ੍ਰਾਈਵੇਟ ਹਸਪੀਟਲ ਦੇ ਵਿੱਚ ਸ਼ਾਇਦ ਕਿਤੇ ਦੇਖਿਆ ਹੋਵੇ, ਇੱਦਾਂ ਦਾ ਜਿਹੜਾ ਵੇਟਿੰਗ ਰੂਮ ਆ ਇਹ ਪ੍ਰਾਈਵੇਟ ਕਿਤੇ ਹਸਪੀਟਲ 'ਚ ਦੇਖਿਆ ਹੋਵੇ, ਸਰਕਾਰੀ ਹਸਪੀਟਲ ਵਿੱਚ ਘੱਟ ਦੇਖਣ ਨੂੰ ਮਿਲਦਾ। ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ, ਉਹਨਾਂ ਨੇ ਵਾਅਦਾ ਕੀਤਾ ਸੀ ਬਈ ਅਸੀਂ ਸਿਹਤ ਸਹੂਲਤਾਂ ਅਤੇ ਐਜੂਕੇਸ਼ਨ ਨੂੰ ਉੱਚਾ ਚੁੱਕਾਂਗੇ। ਉਹਦੇ ਵਿੱਚ ਇਹ ਕੋਸ਼ਿਸ਼ਾਂ ਜਾਰੀ ਨੇ। ਉਸੇ ਤਹਿਤ ਸਰਕਾਰ ਆਪ ਜਾਂ ਕੰਪਨੀਆਂ ਤੋਂ ਇੱਦਾਂ ਦੇ ਜਿਹੜੇ ਵੇਟਿੰਗ ਰੂਮ ਨੇ, ਇੱਦਾਂ ਦੀਆਂ ਜਿਹੜੀਆਂ ਸਹੂਲਤਾਂ ਨੇ, ਉਹ ਲੋਕਾਂ ਨੂੰ ਬਣਾ ਕੇ ਦੇਣ ਦੇ ਵਿੱਚ ਪਾਬੰਦ ਹੈ। ਔਰ ਮੈਂ ਅੱਜ ਮੁਬਾਰਕਬਾਦ ਦਿੰਦਾ ਇੱਥੇ ਹਸਪੀਟਲ ਦੇ ਜਿਹੜੇ ਜਿੰਨੇ ਵੀ ਪ੍ਰਿੰਸੀਪਲ ਸਾਹਿਬ ਖੜ੍ਹੇ ਨੇ, SMO ਸਾਹਿਬ ਨੇ, ਦੋਨੇ ਜਣੇ ਔਰ ਪੂਰੇ ਸਟਾਫ ਨੂੰ ਵੀ ਇਹ ਜਿਹੜਾ ਅੱਜ ਜਿਹੜਾ ਇਹ ਵੇਟਿੰਗ ਰੂਮ ਆ ਅਸੀਂ ਤੁਹਾਨੂੰ ਦਿੱਤਾ, ਤੇ ਇਹਦੇ ਲਈ ਬਹੁਤ ਬਹੁਤ ਮੁਬਾਰਕਾਂ। ਅਤੇ ਨਾਲ ਹੀ ਮੈਂ ਬੇਨਤੀ ਕਰੂੰਗਾ ਵੀ ਇਹਦੀ ਸਾਂਭ ਸੰਭਾਲ ਪ੍ਰੋਪਰ ਕਰਨ। ਵੈਸੇ ਪ੍ਰਿੰਸੀਪਲ ਸਾਹਿਬ ਨੇ ਯਕੀਨ ਵੀ ਦਵਾਇਆ, ਇੱਥੇ ਹਰ ਤਰ੍ਹਾਂ ਇੱਥੇ TV screen ਵੀ ਲੱਗੀ ਹੋਈ ਹੈ ਅਤੇ ਹਰ ਇੱਕ ਚੀਜ਼ ਲੱਗੀ ਹੋਈ ਆ, ਅਤੇ ਇਹਦੀ ਸਾਂਭ ਸੰਭਾਲ ਕਰਨ ਤਾਂ ਕਿ ਲੋਕ ਇਹਦਾ ਭਰਪੂਰ ਆ ਜਿਹੜਾ ਉਹ ਫਾਇਦਾ ਉਹ ਲੈ ਸਕਣ।
ਸਰ, ਇਹਦਾ ਆਈਡੀਆ ਕਿਵੇਂ ਆਇਆ ਸੀ ਤੁਹਾਨੂੰ, ਉਹ ਦੱਸੋ।
ਆਈਡੀਆ ਇਹ ਆਇਆ ਸੀ ਵੀ ਮੈਂ ਸਰਕਾਰੀ ਹੋਸਪਿਟਲਾਂ ਦੇ ਵਿੱਚ ਹੀ ਦਵਾਈਆਂ ਲੈਣ ਜਾਂਦਾ ਜਦੋਂ ਕਿਤੇ ਜਾਂਦਾ, ਜੇ ਮੈਂ ਕਿਤੇ ਢਿੱਲਾ ਮੱਠਾ ਬਿਮਾਰ ਹੁੰਦਾ ਜਾਂ ਮੈਂ ਸਰਕਾਰੀ ਹੋਸਪਿਟਲ ਜਾਂਦਾ ਜਾਂ ਫਿਰ ਮੈਂ PGI ਜਾਂਦਾ। ਮੈਂ ਆਪਣੇ ਭਾਸ਼ਣ ਦੇ ਵਿੱਚ ਵੀ ਇਹ ਗੱਲ ਕਹੀ ਹੈ, ਕੁਦਰਤੀ ਗੱਲ ਆ ਵੀ ਮੇਰੀ ਥੋੜ੍ਹੀ ਜਿਹੀ ਪ੍ਰੋਬਲਮ ਸੀ, ਮੈਂ ਡਾਕਟਰ ਚੀਮਾ ਨੇ SMO ਸਾਹਿਬ ਕੋਲ, ਮੈਂ ਇਹਨਾਂ ਕੋਲ ਆਇਆ, ਆ ਕੇ ਮੈਂ ਦਵਾਈ ਲਈ। ਦਵਾਈ ਲੈਣ ਤੋਂ ਬਾਅਦ ਜਦੋਂ ਬਾਹਰ ਆਏ ਤਾਂ ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀ। ਇਹ ਬਾਹਰ ਬੈਠੇ ਸੀ ਲੋਕ, ਇਹ ਮੈਨੂੰ ਕਹਿਣ ਲੱਗੇ ਵੀ ਯਾਰ ਲੋਕ ਬਾਹਰ ਬੈਠੇ ਨੇ, ਵੀ ਆਪਾਂ ਸ਼ੈੱਡ ਦਾ ਕੋਈ ਪ੍ਰਬੰਧ ਕਰ ਸਕਦੇ ਹਾਂ, ਵੀ ਕਰ ਸਕਦੇ ਤਾਂ ਦੇਖ ਲਓ। ਅਤੇ ਮੈਂ ਨਾਲ ਦੀ ਨਾਲ ਉਹਨੂੰ ਕਿਹਾ ਵੀ ਚੀਮਾ ਸਾਹਿਬ ਕੋਈ ਗੱਲ ਹੀ ਨਹੀਂ ਹੈਗੀ, ਸ਼ੈੱਡ ਬਣ ਗਿਆ। ਅਤੇ ਮੇਰਾ ਖਿਆਲ ਆ ਹਫ਼ਤੇ 10 ਦਿਨ ਤੋਂ ਬਾਅਦ ਹੀ ਇਹ ਸ਼ੈੱਡ ਆ ਜਿਹੜਾ ਬਣਨਾ ਸ਼ੁਰੂ ਹੋ ਗਿਆ, ਜਿਹੜਾ ਵੇਟਿੰਗ ਰੂਮ ਆ, ਅਤੇ ਅੱਜ ਇਹ ਵੇਟਿੰਗ ਰੂਮ ਆ ਬਣ ਕੇ ਤਿਆਰ ਹੋ ਗਿਆ ਅਤੇ ਲੋਕਾਂ ਨੂੰ ਸਮਰਪਿਤ ਕਰ ਦਿੱਤਾ ਅਤੇ ਲੋਕ ਇਹਦਾ ਫਾਇਦਾ ਲੈਣਗੇ। ਇੱਕ ਤਾਂ ਮੈਂ ਤੁਹਾਨੂੰ ਇਹ ਗੱਲ ਦੱਸਦਾ ਵੀ ਜਿਹੜਾ ਸਰਕਾਰ ਕੋਲ ਪੈਸਾ ਹੁੰਦਾ ਉਹ ਵੀ ਲੋਕਾਂ ਦਾ ਹੀ ਹੁੰਦਾ, ਜਿਹੜਾ ਲੋਕਾਂ ਕੋਲ ਪੈਸਾ ਹੁੰਦਾ ਉਹ ਤਾਂ ਲੋਕਾਂ ਦਾ ਹੋਣਾ ਹੀ ਹੁੰਦਾ। ਸਰਕਾਰ ਦਾ ਖਜ਼ਾਨਾ ਕੋਈ ਆਪਦਾ ਨਹੀਂ ਐਸਾ ਹੁੰਦਾ ਹੈਗਾ, ਲੋਕਾਂ ਦਾ ਪੈਸਾ ਕੋਈ ਟੈਕਸ ਆ ਜਾਂ ਕੁਛ ਹੈ, ਉਹਦੇ ਨਾਲ ਹੀ ਉਹ ਖਜ਼ਾਨਾ, ਪਰ ਉਹਦੇ ਵਿੱਚ ਹੀ ਉਹ ਕੰਮ ਨੇ ਜਿਹੜੇ ਹੁੰਦੇ ਨੇ। ਸੋ ਇਸ ਕਰਕੇ ਕੁਛ ਸਰਕਾਰ ਕੰਮ ਕਰਾਉਂਦੀ ਆ, ਕੁਛ ਲੋਕਾਂ ਦੇ ਕੋਲ ਕੰਪਨੀਆਂ ਦੇ ਕੋਲ CSR ਹੁੰਦਾ, ਕੁਛ ਬੰਦੇ ਜਿਹੜੇ ਅਮੀਰ ਇੰਨੇ ਹੁੰਦੇ ਨੇ ਜਿਨ੍ਹਾਂ ਕੋਲ ਪੈਸਾ ਜ਼ਰੂਰਤ ਤੋਂ ਵੱਧ ਹੋ ਜਾਂਦਾ, ਉਹ ਪੈਸਾ ਵੀ ਇਹਨਾਂ ਜਿਹੜੇ ਨੇਕ ਕੰਮਾਂ ਦੇ ਵਿੱਚ ਉਹ ਲਾ ਦਿੰਦੇ ਨੇ। ਕਈ ਵਾਰੀ ਜੇ ਉਹ ਸਰਕਾਰੀ ਖਜ਼ਾਨੇ ਵਿੱਚ ਦੇ ਦੇਣ ਜਾਂ ਕਿਤੇ ਹੋਰ ਦੇ ਦੇਣ, ਕਿਸੇ ਸੰਸਥਾ ਨੂੰ ਦੇ ਦੇਣ, ਉਹ ਪ੍ਰੋਪਰ ਵਰਤੋਂ 'ਚ ਸ਼ਾਇਦ ਕਿਤੇ ਨਹੀਂ ਆ ਸਕਦਾ, ਲੇਕਿਨ ਜੇ ਉਹ
ਉਹਨਾਂ ਨਾਲ ਆਏ ਪਤਵੰਤੇ ਸੱਜਣਾਂ ਦਾ ਅਸੀਂ ਫੇਸ 6 ਦੇ ਸਿਵਲ ਹਸਪਤਾਲ ਵਿੱਚ ਹਾਰਦਿਕ ਸਵਾਗਤ ਕਰਦੇ ਹਾਂ। ਮੈਂ ਥੋੜ੍ਹੀ ਜਿਹੀ ਹਿਸਟਰੀ ਇਸ ਹਾਲ ਬਾਰੇ ਦੱਸਣਾ ਚਾਹਾਂਗਾ। MLA ਸਾਹਿਬ ਸਾਡੇ ਹਸਪੀਟਲ ਆਪਣੀ ਦਵਾਈ ਲੈਣ ਆਏ ਸੀ ਸਾਡੇ ਕੋਲ। ਅਸੀਂ ਰਸ਼ ਬਹੁਤ ਜ਼ਿਆਦਾ ਸੀ, ਅਸੀਂ ਸਾਹਿਬ ਨੂੰ ਬੇਨਤੀ ਕੀਤੀ ਵੀ ਸਰ, ਜੇ ਤੁਸੀਂ ਕਿਰਪਾ ਕਰਦੇ ਹੋ ਤੇ ਇੱਥੇ ਇੱਕ ਪੇਸ਼ੈਂਟ ਵੇਟਿੰਗ ਹਾਲ ਜਿਹੜਾ ਸਾਡੇ ਹਸਪੀਟਲ 'ਚ ਹੈ ਨਹੀਂ, ਬਣਾ ਦਿਓ। ਸਰ ਨੇ ਮੇਰੇ ਅੱਧੇ ਮੂੰਹ ਤੇ ਗੱਲ ਕੀਤੀ, ਸਰ ਨੇ ਯੈਸ ਕਰ ਦਿੱਤੀ ਤੇ ਉਸ ਤੋਂ ਬਾਅਦ ਇਹ ਤੁਹਾਡੇ ਸਾਹਮਣੇ ਸਟਰਕਚਰ ਖੜਾ ਹੈ, ਫੁੱਲੀ ਏਅਰ ਕੰਡੀਸ਼ਨ। ਸਾਰੇ ਪੰਜਾਬ ਦੇ ਸਰਕਾਰੀ ਹਸਪਤਾਲਾਂ 'ਚ ਮੇਰੇ ਖਿਆਲ ਇਹ ਪਹਿਲਾ ਹਾਲ ਹੈ ਜਿਹੜਾ patient waiting area air AC local MLA ਨੇ ਬਣਵਾ ਕੇ ਦਿੱਤਾ। ਅਸੀਂ ਇਸ ਗੱਲ ਪਿੱਛੇ ਇਹਨਾਂ ਦੇ ਅਹਿਸਾਨ ਮੰਨਦਾ ਔਰ ਅੱਗੇ ਤੋਂ ਵੀ ਜੇ ਕੋਈ ਚੀਜ਼ ਦੀ ਲੋੜ ਹੋਵੇਗੀ, ਅਸੀਂ ਸਰ ਨੂੰ ਬੇਨਤੀ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, ਕੋਟਨ ਕੋਟ ਧੰਨਵਾਦ ਸਰ।